ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬੀ ਗਾਇਕ Gur Sidhu ਦੀ। ਸੋ ਫਿਲਹਾਲ Gur Sidhu ਉੱਤੇ ਤੇ ਨਾਲ ਹੀ ਪੂਰੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ Gur Sidhu ਦੇ ਪਿਤਾ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਤੇ ਇਸ ਹੀ ਮੌਕੇ ਉੱਤੇ Gur Sidhu ਫਿਲਹਾਲ ਪੰਜਾਬ ਦੇ ਵਿੱਚ ਮੌਜੂਦ ਨੇ। ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਕੀਤਾ ਹੈ। ਤਾਂ ਬਹੁਤ ਭਾਵੁਕਤਾ ਭਰੀਆਂ ਤਸਵੀਰਾਂ ਜਿਹੜੀਆਂ ਕਹਿ ਸਕਦੇ ਹਾਂ ਕਿ Gur Sidhu ਦੀਆਂ ਤੇ ਨਾਲ ਹੀ ਪੂਰੇ ਪਿੰਡ ਵਾਸੀਆਂ ਦੀਆਂ ਸਾਹਮਣੇ ਆਈਆਂ ਨੇ। ਤਾਂ ਬਹੁਤ ਭਾਵੁਕਤਾ ਭਰਾ ਕਹਿ ਸਕਦੇ ਹਾਂ ਕਿ ਮਾਹੌਲ ਪੂਰੇ ਪਿੰਡ ਦੇ ਵਿੱਚ ਬਣਿਆ ਹੋਇਆ, ਜਿੱਥੇ ਇੱਕ ਪਾਸੇ Gur Sidhu ਫੁੱਟ-ਫੁੱਟ ਕੇ ਰੋਂਦੇ ਹੋਏ ਨਜ਼ਰ ਆਏ ਨੇ ਤੇ ਦੂਜੇ ਪਾਸੇ Gur Sidhu ਦੇ ਵੱਲੋਂ ਜਦੋਂ ਆਪਣੇ ਪਿਤਾ ਦੀ ਅਰਥੀ ਨੂੰ ਮੋਢਾ ਦਿੱਤਾ ਜਾਂਦਾ ਹੈ ਤਾਂ ਕਹਿ ਸਕਦੇ ਹਾਂ ਕਿ ਹਰ ਅੱਖ ਨਮ ਜ਼ਰੂਰ ਹੁੰਦੀ ਹੈ। ਤਾਂ ਉੱਥੇ ਹੀ ਜੇਕਰ Gur Sidhu ਦਾ ਜ਼ਿਕਰ ਕਰ ਲਈਏ ਤਾਂ ਜਿੱਥੇ ਇੱਕ ਪਾਸੇ Gur Sidhu ਨੇ ਆਪਣੀ ਗਾਇਕੀ ਦੇ ਨਾਲ ਚੰਗਾ ਨਾਮ ਕਮਾਇਆ ਹੈ, ਉੱਥੇ ਹੀ ਦੂਜੇ ਪਾਸੇ ਅੱਜ ਜਦੋਂ Gur Sidhu ਦੀਆਂ ਤਸਵੀਰਾਂ ਦੇਖੀਆਂ ਜਾਂਦੀਆਂ ਨੇ ਤੇ ਨਾ ਸਿਰਫ ਪੰਜਾਬੀ ਇੰਡਸਟਰੀ ਦਾ ਹਰ ਇੱਕ ਉਹ ਚਿਹਰਾ ਜੋ Gur Sidhu ਦੇ ਨਾਲ ਜੁੜਿਆ ਹੋਇਆ, ਬਲਕਿ ਪੂਰਾ ਪੰਜਾਬ ਇਸ ਵੇਲੇ Gur Sidhu ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਨਾਲ ਖੜਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ Gur Sidhu ਦੇ ਪਿੰਡ ਤੋਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ Gur Sidhu ਖਾਸ ਤੌਰ ਤੇ ਮੌਜੂਦ ਹੋਏ ਨੇ, ਜਿੱਥੇ ਉਹਨਾਂ ਦੇ ਵੱਲੋਂ ਆਪਣੀ ਮਾਂ ਨੂੰ ਸਹਾਰਾ ਦਿੱਤਾ ਗਿਆ, ਆਪਣੇ ਪਰਿਵਾਰ ਨੂੰ ਸਹਾਰਾ ਦਿੱਤਾ ਗਿਆ, ਤਾਂ ਉੱਥੇ ਹੀ ਪਿਤਾ ਦੀ ਅਰਥੀ ਨੂੰ ਮੋਢਾ ਦਿੰਦੇ ਹੋਏ Gur Sidhu ਨਜ਼ਰ ਆਏ ਨੇ। ਤਾਂ ਉੱਥੇ ਹੀ ਹਰ ਪਿੰਡ ਵਾਸੀ ਜਿਹੜਾ ਹੈ ਉਹ Gur Sidhu ਦੇ ਇਸ ਦੁੱਖ ਦੇ ਵਿੱਚ ਸ਼ਾਮਲ ਹੋਏ। ਇਸ ਦੁੱਖ ਦੀ ਘੜੀ ਦੇ ਵਿੱਚ ਪੂਰੇ ਪਰਿਵਾਰ ਦੇ ਨਾਲ ਪਿੰਡ ਵਾਸੀ ਖੜੇ ਨੇ। ਤਾਂ ਬੇਹੱਦ ਕਹਿ ਸਕਦੇ ਕਿ ਭਾਵੁਕਤਾ ਭਰੀਆਂ, ਹਰ ਇੱਕ ਦੀ ਅੱਖ ਨਮ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਨੇ Gur Sidhu ਦੀਆਂ ਸਾਹਮਣੇ ਆਈਆਂ ਨੇ। ਹੁਣ ਗੱਲ ਕਰ ਲੈਂਦੇ Diljit Dosanjh ਦੀ। ਪੰਜਾਬੀ ਗਾਇਕ Diljit Dosanjh ਦੀ ਨਾ ਸਿਰਫ ਪੰਜਾਬੀ ਬਲਕਿ ਬਾਹਰਲੇ ਮੁਲਕਾਂ ਦੇ ਵਿੱਚ ਵਸਦੇ ਪੰਜਾਬੀ ਤੇ ਉੱਥੇ ਹੀ ਹਰ ਇੱਕ ਗੋਰੇ ਕਹਿ ਸਕਦੇ ਹਾਂ ਕਿ Diljit Dosanjh ਦੇ ਦੀਵਾਨੇ ਜ਼ਰੂਰ ਹੋਏ ਪਏ ਨੇ। ਇਸੇ ਦੇ ਵਿਚਕਾਰ ਵਿਦੇਸ਼ੀ ਪੁਲਿਸ ਵੀ ਹੁਣ Diljit Dosanjh ਦੀ ਦੀਵਾਨੀ ਹੁੰਦੀ ਹੋਈ ਦੇਖੀ ਗਈ ਹੈ। ਸੋ ਤਸਵੀਰਾਂ ਨਿਊਯਾਰਕ ਤੋਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਅਚਾਨਕ Diljit Dosanjh ਨੂੰ ਦੇਖ ਕੇ ਨਿਊਯਾਰਕ ਦੀ ਪੁਲਿਸ ਖੜ ਜਾਂਦੀ ਹੈ ਤੇ ਉਹਨਾਂ ਨੂੰ ਮਿਲਣ ਦੇ ਲਈ ਕਹਿ ਸਕਦੇ ਆ ਉਹਨਾਂ ਦੇ ਨਾਲ ਗੱਲਬਾਤ ਕਰਨ ਨੂੰ ਕਾਹਲੀ ਹੋ ਜਾਂਦੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ Diljit Dosanjh ਦੀ ਟੀਮ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਇੱਕ ਪੁਲਿਸ ਦੀ ਗੱਡੀ ਆਉਂਦੀ ਹੈ। ਇਹ ਨਿਊਯਾਰਕ ਤੋਂ ਤਸਵੀਰਾਂ, ਨਿਊਯਾਰਕ ਦੀ ਪੁਲਿਸ ਹੈ ਜੋ Diljit Dosanjh ਦੇ ਨਾਲ ਮਿਲਦੀ ਹੈ, ਉਹਨਾਂ ਦੀ ਤਾਰੀਫ ਕਰਦੀ ਹੈ, ਉਹਨਾਂ ਦੇ ਨਾਲ ਮਿਲਣ ਦਾ ਜਿਹੜਾ ਹੈ ਇੱਕ ਕਹਿ ਸਕਦੇ ਕਿ ਪ੍ਰਯਾਸ, ਇੱਕ ਅਪੀਲ ਜਿਹੜੀ ਹੈ Diljit Dosanjh ਦੀ ਟੀਮ ਨੂੰ ਕਰਦੀ ਹੈ ਤੇ ਉੱਥੇ ਹੀ ਆਪਣੇ ਜਿਹੜੇ ਕਹਿ ਸਕਦੇ ਆ ਕਿ ਮਨ ਦੇ ਭਾਵ Diljit Dosanjh ਨੂੰ ਸਾਂਝੇ ਕਰਦੇ ਹੋਏ ਵੀ ਨਜ਼ਰ ਆਉਂਦੀ ਹੈ। ਉਹਨਾਂ ਦੇ ਵੱਲੋਂ ਇਹ ਜ਼ਰੂਰ ਆਖਿਆ ਜਾਂਦਾ ਹੈ ਕਿ ਜਿੱਥੇ Diljit Dosanjh ਨੂੰ ਦੇਖਣ ਦੇ ਲਈ, ਮਿਲਣ ਦੇ ਲਈ ਹਰ ਕੋਈ ਤਰਸਦਾ, ਉੱਥੇ ਹੀ ਉਹ ਵੀ ਅਕਸਰ ਜਿਹੜਾ ਹੈ Diljit Dosanjh ਦੇ ਇੱਕ ਝਾਤ ਪਾਉਣ ਦੇ ਲਈ ਜ਼ਰੂਰ ਤਰਸਦੇ ਨੇ। ਸੋ ਇਸੇ ਦੇ ਵਿਚਕਾਰ ਕੀ ਗੱਲਬਾਤ ਪੁਲਿਸ ਅਧਿਕਾਰੀਆਂ ਤੇ ਨਾਲ ਹੀ Diljit Dosanjh ਦੇ ਵਿਚਕਾਰ ਹੁੰਦੀ ਹੈ, ਆਓ ਵੇਖ ਲੈਂਦੇ ਹਾਂ।
ਪੰਜਾਬੀ ਆ ਗਏ ਓਏ।
You have a lot of fans in my country.
Yo, I didn't even believe him.
Oh yeah, हमें सुबह एक बंदा मिला वो कोलकाता से था। हाँ।
ਮੈਂ ਗੱਲ ਹੀ ਨਹੀਂ ਮੰਨੀ, ਮੈਂ ਕਿਹਾ Diljit ਭਾਜੀ ਆ ਗਏ, ਮੈਂ ਕਿਹਾ ਉਦਾਂ ਹੀ ਗੱਪ ਮਾਰਦੇ ਨੇ। It's crazy.
Nice meeting you.
Oh, nice meeting you.
ਤੇ ਉੱਥੇ ਹੀ ਜਨਮਾਸ਼ਟਮੀ ਦੇ ਖਾਸ ਮੌਕੇ ਦੇ ਉੱਤੇ B Praak ਅਤੇ Afsana Khan ਨੂੰ ਇਕੱਠੇ ਵੇਖਿਆ ਗਿਆ। ਸੋ ਕਹਿ ਸਕਦੇ ਰਾਧਾ ਕ੍ਰਿਸ਼ਨ ਦੀ ਭਗਤੀ ਦੇ ਵਿੱਚ ਲੀਨ ਹੁੰਦੇ ਹੋਏ B Praak ਅਤੇ ਨਾਲ ਹੀ Afsana Khan ਨਜ਼ਰ ਆਏ ਨੇ। ਅਕਸਰ B Praak ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਕਹਿ ਸਕਦੇ ਹਾਂ ਕਿ ਰਾਧਾ ਕ੍ਰਿਸ਼ਨ ਨੂੰ ਲੈ ਕੇ ਉਹਨਾਂ ਦੇ ਗੀਤ ਜਿਹੜੇ, ਉਹਨਾਂ ਦੇ ਭਜਨ ਜਿਹੜੇ ਨੇ ਜ਼ਰੂਰ ਸਾਹਮਣੇ ਆਉਂਦੇ ਨੇ, ਪਰ ਇਸੇ ਦੇ ਵਿਚਕਾਰ ਜਨਮਾਸ਼ਟਮੀ ਦੇ ਖਾਸ ਮੌਕੇ ਉੱਤੇ Afsana Khan ਅਤੇ B Praak ਇਕੱਠੇ ਹੁੰਦੇ ਨੇ। ਰਾਧਾ ਭਗਤੀ ਦੇ ਵਿੱਚ ਲੀਨ ਹੁੰਦੇ ਹੋਏ ਇਹ ਦੋਵੇਂ ਨਜ਼ਰ ਆਏ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ Afsana Khan ਭਜਨ ਗਾਉਂਦੀ ਹੋਈ ਨਜ਼ਰ ਆਈ ਹੈ। ਭਜਨ ਦਾ ਕਹਿ ਸਕਦੇ ਹਾਂ ਕਿ ਆਨੰਦ ਲੈਂਦੇ ਹੋਏ ਹਰ ਇੱਕ ਰਾਧਾ ਭਗਤ ਜਾਂ ਕ੍ਰਿਸ਼ਨ ਭਗਤ ਉੱਥੇ ਜਿਹੜਾ ਮੌਜੂਦ ਸੀ ਉਹ Afsana Khan ਦੇ ਪਿੱਛੇ ਪਿੱਛੇ ਗਾਉਂਦਾ ਹੋਇਆ ਜ਼ਰੂਰ ਨਜ਼ਰ ਆਇਆ। ਤਾਂ ਬਹੁਤ ਸੋਹਣਾ ਮਾਹੌਲ ਕਹਿ ਸਕਦੇ ਹਾਂ ਕਿ ਭਗਤੀ ਦੇ ਵਿੱਚ ਲੀਨ ਮਾਹੌਲ ਇਹ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ Afsana Khan ਅਤੇ B Praak ਦੋਵਾਂ ਦੇ ਵੱਲੋਂ ਖਿੜੇ ਚਿਹਰਿਆਂ ਦੇ ਨਾਲ ਰਾਧਾ ਕ੍ਰਿਸ਼ਨ ਦਾ ਗੁਣਗਾਨ ਕੀਤਾ ਜਾ ਰਿਹਾ ਹੈ।
मैंने मोहन बुलाया है, वो आता होगा, हो तुम भी आना, हो तुम भी आना, हो मेरे घर आज हो कीर्तन होगा, हो तुम भी होगा, हो तुम भी आना। हो मैंने कभी तुमको कहा था कि मुझे प्यार करो, वो प्यार अगर तुमने किया है तो निभाना होगा, वो आता होगा, वो आता होगा, वो आता होगा, वो आता होगा, वो तुम भी आना, वो तुम भी आना, वो तुम भी आना, वो तुम भी आना, वो मेरे घर आज कीर्तन होगा, तुम भी आना, वो मेरे घर आज कीर्तन होगा। मैंने कब तुमको कहा था मुझे प्यार करो। तुमको कहा था मुझे प्यार करो। मैंने कब तुमको कहा था मुझे प्यार करो। कब तुमको कहा था मुझे प्यार करो। प्यार कर तुमने किया है, तुमने किया है, तो निभाना होगा। प्यार तुमने किया है तो निभाना होगा। प्यार कर तुमने किया है।
3 ਅਗਸਤ ਨੂੰ ਹਰਭਜਨ ਮਾਨ ਦਾ ਐਕਸੀਡੈਂਟ ਹੋਇਆ ਸੀ, ਪਰ ਖੈਰੀਅਤ ਇਹ ਰਹੀ ਕਿ ਹਰਭਜਨ ਮਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਹਲਕੀਆਂ ਸੱਟਾਂ ਜ਼ਰੂਰ ਲੱਗੀਆਂ ਸੀ ਤੇ ਹੁਣ 15 ਤੋਂ 20 ਦਿਨਾਂ ਬਾਅਦ ਹਰਭਜਨ ਮਾਨ ਮੁੜ ਕੇ ਲਾਈਵ ਹੋਏ ਨੇ, ਜਿਸ ਦੇ ਵਿੱਚ ਉਹ ਆਪਣੇ ਪੁੱਤ ਆਕਾਸ਼ ਮਾਨ ਦੇ ਨਾਲ ਨਜ਼ਰ ਆ ਰਹੇ ਨੇ। ਇਸ ਖਾਸ ਮੌਕੇ ਉੱਤੇ ਹਰਭਜਨ ਮਾਨ ਨੇ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਸਾਰਿਆਂ ਨੂੰ ਇਹ ਖੁਸ਼ਖਬਰੀ ਦਿੱਤੀ ਹੈ ਕਿ ਹਰਭਜਨ ਮਾਨ ਅਤੇ ਉਹਨਾਂ ਦਾ ਪੁੱਤ ਜਿਹੜਾ ਹੈ ਉਹ ਦੋਵੇਂ ਫਿਲਹਾਲ ਤੰਦਰੁਸਤ ਨੇ, ਠੀਕ ਠਾਕ ਨੇ। ਹਾਲਾਂਕਿ ਮਾੜੀਆਂ ਮੋਟੀਆਂ ਸੱਟਾਂ ਜਿਹੜੀਆਂ ਜ਼ਰੂਰ ਲੱਗੀਆਂ ਨੇ, ਪਰ ਉਸ ਵਾਹਿਗੁਰੂ ਦਾ ਸ਼ੁਕਰਾਨਾ ਹੈ ਤੇ ਤੁਹਾਡੇ ਸਾਰਿਆਂ ਦੀ ਬਦੌਲਤ ਤੁਹਾਡੀਆਂ ਇੰਨੀਆਂ ਦੁਆਵਾਂ ਆਈਆਂ ਨੇ, ਇੰਨੀ ਤੁਸੀਂ ਸਾਰਿਆਂ ਨੇ ਦੁਆ ਜਿਹੜੀ ਹੈ ਸਾਰਿਆਂ ਦੇ ਲਈ ਕੀਤੀ ਹੈ। ਸੋ ਉਸੇ ਹੀ ਦੁਆ ਦਾ ਨਤੀਜਾ ਹੈ ਕਿ ਅੱਜ ਹਰਭਜਨ ਮਾਨ ਤੇ ਉਹਨਾਂ ਦਾ ਪਰਿਵਾਰ ਜਿਹੜਾ ਪੂਰਾ ਤੰਦਰੁਸਤ ਹੈ। ਤੇ ਇਸੇ ਦੇ ਵਿਚਕਾਰ ਹਰਭਜਨ ਮਾਨ ਜਿਹੜੇ ਲਾਈਵ ਹੋਏ ਨੇ, ਉਹਨਾਂ ਨੇ ਆਪਣੇ ਬਿਆਨ, ਆਪਣਾ ਦੁੱਖ ਤੇ ਨਾਲ ਹੀ ਸੁੱਖ ਸਾਰਿਆਂ ਦੇ ਨਾਲ ਸਾਂਝਾ ਕੀਤਾ, ਜਿਸ ਦੇ ਵਿੱਚ ਹਰਭਜਨ ਮਾਨ ਸਭ ਤੋਂ ਪਹਿਲੇ ਸਾਰਿਆਂ ਦਾ ਸ਼ੁਕਰਾਨਾ ਕਰਦੇ ਹੋਏ ਨਜ਼ਰ ਆਏ ਨੇ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ 3 ਅਗਸਤ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੀ ਗੱਡੀ ਜਿਹੜੀ ਹੈ ਡਿਵਾਈਡਰ ਦੇ ਨਾਲ ਟਕਰਾ ਗਈ ਸੀ, ਪਰ ਕੁਝ ਸਹਿਯੋਗੀਆਂ ਦੇ ਵੱਲੋਂ ਉਹਨਾਂ ਨੂੰ ਜਿਹੜਾ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹ ਜਿਹੜਾ ਹੁਣ ਕੁਝ ਹੱਦ ਤੱਕ ਤੰਦਰੁਸਤ ਜ਼ਰੂਰ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਆਕਾਸ਼ ਜਿਹੜੇ ਨੇ ਉਹ ਉਹਨਾਂ ਦੇ ਪਲਾਸਟਰ ਲੱਗਾ ਹੋਇਆ ਤੇ ਇਸ ਪਲਾਸਟਰ ਲੱਗੇ ਹੋਈ ਬਾਂਹ ਦੇ ਨਾਲ ਉਹ ਸਾਰਿਆਂ ਦੇ ਸਾਹਮਣੇ ਨਜ਼ਰ ਆਏ ਨੇ ਤੇ ਨਾਲ ਹੀ ਹਰਭਜਨ ਮਾਨ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਉਹ ਪੂਰੀ ਤਰ੍ਹਾਂ ਤਾਂ ਨਹੀਂ, ਪਰ ਕੁਝ ਹੱਦ ਤੱਕ ਹੁਣ ਜ਼ਰੂਰ ਠੀਕ ਨੇ। ਪਰ ਖੈਰੀਅਤ ਇਹ ਰਹੀ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਜ਼ਿਆਦਾ ਨਹੀਂ ਹੋਇਆ। ਹਾਲਾਂਕਿ ਗੱਡੀ ਜਿਹੜੀ ਸੀ ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਗੱਡੀ ਦਾ ਜਿਹੜਾ ਟੋਟਲ ਲਾਸ ਹੋਇਆ ਹੈ, ਪਰ ਉਹਨਾਂ ਦੋਵਾਂ ਦੀ ਖੈਰੀਅਤ ਸੀ ਜਾਂ ਗੱਡੀ ਦੇ ਵਿੱਚ ਜਿਹੜੇ ਹੋਰ ਲੋਕੀ ਮੌਜੂਦ ਸੀ ਉਹ ਸਾਰੇ ਜਿਹੜੇ ਆ ਜ਼ਰੂਰ ਬਚ ਗਏ ਸੀ। ਸੋ ਆਓ ਵੇਖ ਲੈਂਦੇ ਹਾਂ ਹਰਭਜਨ ਮਾਨ ਇਸ ਖਾਸ ਮੌਕੇ ਉੱਤੇ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ।
ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਦੋਸਤੋ। ਮੈਂ ਹਾਂ ਤੁਹਾਡਾ ਆਪਣਾ ਹਰਭਜਨ ਮਾਨ ਔਰ ਮੇਰੇ ਨਾਲ ਮੇਰਾ ਬੇਟਾ ਅਵਕਾਸ਼ ਮਾਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
3 ਅਗਸਤ ਰਾਤੀ ਅਸੀਂ ਦਿੱਲੀ ਸ਼ੋਅ ਕਰਕੇ ਵਾਪਸ ਪੰਜਾਬ ਆ ਰਹੇ ਸੀ ਤੇ ਅਰਲੀ 4 ਤਰੀਕ ਦੀ ਮਾਰਨਿੰਗ ਸਾਡਾ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ। ਗੱਡੀ ਬਿਲਕੁਲ ਟੋਟਲ ਲਾਸ ਹੋਈ ਤੇ ਪਰ ਪ੍ਰਮਾਤਮਾ ਦੀ ਕਿਰਪਾ, ਉਹਦੀ ਮਿਹਰ ਦੇ ਨਾਲ ਅਸੀਂ ਚੋਟਾਂ ਲੱਗੀਆਂ, ਲੇਕਿਨ ਕੁਝ ਸੱਜਣ ਪਿਆਰੇ ਸਾਨੂੰ ਉਸੇ ਵਕਤ ਫੋਰਟਿਸ ਹਸਪੀਟਲ ਲੈ ਆਏ ਚੰਡੀਗੜ੍ਹ, ਤੇ 2 ਕੁ ਹਫ਼ਤਿਆਂ ਤੋਂ ਬਾਅਦ ਹੁਣ ਅਸੀਂ ਤਕਰੀਬਨ ਠੀਕ ਆ। ਬਾਕੀ ਥੋੜ੍ਹੀਆਂ ਅੰਦਰਲੀਆਂ ਸੱਟਾਂ, ਉਹ ਟਾਈਮ ਲੱਗਣਾ ਜੀ, ਤੇ ਪਰ ਵੱਡੀ ਗੱਲ ਇਹ ਹੈ ਕਿ ਅਸੀਂ ਠੀਕ ਠਾਕ ਹਾਂ ਜੀ। ਇਹ 2 ਹਫ਼ਤਿਆਂ ਦੇ ਵਿੱਚ ਤੁਹਾਡੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਤੁਹਾਡੇ ਫੋਨ ਆਏ, ਤੁਹਾਡੇ ਮੈਸੇਜ ਆਏ, ਗਾਂਹ ਦੀ ਗਾਂਹ ਜਿੱਥੋਂ ਵੀ ਜਿਉਂ ਵੀ ਪਤਾ ਲੱਗਿਆ ਉਹਨੇ ਦੁਆਵਾਂ ਅਸੀਸਾਂ ਭੇਜੀਆਂ। ਅੱਜ ਮੈਂ ਨਿੱਜੀ ਤੌਰ ਤੇ, ਮੈਂ, ਆਕਾਸ਼, ਅਸੀਂ ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਵਾਂਗੂ ਸਾਡਾ ਫਿਕਰ ਕੀਤਾ, ਸਾਨੂੰ ਇੰਨੇ ਪਿਆਰ ਦੇ, ਹੌਸਲੇ ਦੇ ਸੁਨੇਹੇ ਭੇਜੇ। ਤੇ ਨਾਲ ਹੀ ਮੈਂ ਤਮਾਮ ਸਾਰੇ ਡਾਕਟਰਸ, ਨਰਸਸ, ਟੈਕਨੀਸ਼ੀਅਨ, ਸਟਾਫ ਸਾਰੇ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਧੰਨਵਾਦ ਕਰਦਾ ਜੀ। ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਫਿਰਦੇ ਆ, ਇਹ ਕਿਸੇ ਨਾਲ ਵੀ ਕਦੋਂ ਵੀ ਹੋ ਸਕਦਾ ਹੈ ਜੀ। ਪਰ ਇਹ ਹੈਗਾ ਕਿ ਪ੍ਰਮਾਤਮਾ ਮਿਹਰ ਰੱਖੇ, ਸੱਟ ਫੇਟ ਆ ਕੁਝ ਸਮੇਂ ਬਾਅਦ ਬੰਦਾ ਭੁੱਲ ਜਾਂਦਾ ਜੀ। ਅੱਜ ਬਿਲਕੁਲ ਅਸੀਂ ਤੁਹਾਡੇ ਦਰਮਿਆਨ ਬੈਠੇ ਹਾਂ, ਪਰਿਵਾਰ 'ਚ ਬੈਠੇ ਹਾਂ, ਤੇ ਮੈਂ ਸਮਝਦਾ ਇੱਕ ਹੋਰ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਨੇ ਹੋਰ ਬਹੁਤ ਕੁਝ ਅੱਗੇ ਕਰਨ ਲਈ ਇੱਕ ਹੋਰ ਜਿਹੜਾ ਮੌਕਾ ਤੇ ਉਹ ਪ੍ਰੇਰਨਾ ਗੀ। ਤੇ ਵੰਸ ਅਗੇਨ ਮੈਂ ਜਿੰਨੇ ਵੀ ਮੇਰੇ ਚਾਹੁਣ ਵਾਲੇ ਮੇਰੇ ਭੈਣ ਭਰਾ, ਸਤਿਕਾਰਯੋਗ ਵੀਰ, ਬਜ਼ੁਰਗ, ਮਾਤਾਵਾਂ, ਬੱਚੇ ਤੇ ਮੇਰੇ ਜਿੰਨੇ ਵੀ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ, ਮਿੱਤਰ, ਜੋ ਵੀ ਸੱਜਣ ਪਿਆਰੇ ਜਿਨ੍ਹਾਂ ਨੇ ਇਸ ਵਕਤ ਸਾਨੂੰ ਅਸੀਸਾਂ ਦੁਆਵਾਂ ਭੇਜੀਆਂ, ਉਹਨਾਂ ਦਾ ਸਭ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਤੁਹਾਡੇ ਪਿਆਰ ਨੇ, ਅਸੀਸਾਂ ਨੇ, ਦੁਆਵਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਇਸ ਤਰ੍ਹਾਂ ਹੀ ਸਾਨੂੰ ਹਮੇਸ਼ਾ ਆਪਣੀ ਅਸੀਸਾਂ ਵਿੱਚ ਯਾਦ ਰੱਖਿਓ। Thank you so much to everybody who reached out. Your messages meant so much to us. And always keep us in your prayers. We appreciate you guys so much.
ਤੇ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਾਲਕ ਅੱਗੇ ਅਰਦਾਸ ਕਿ ਪ੍ਰਮਾਤਮਾ ਤੁਹਾਨੂੰ ਸਭ ਨੂੰ ਮਹਿਫੂਜ਼ ਰੱਖੇ, ਤੁਹਾਡੇ ਸਭ ਨੂੰ, ਪਰਿਵਾਰਾਂ ਨੂੰ, ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਰੱਖੇ। ਇੱਕ ਵਾਰ ਫਿਰ ਤੁਹਾਡਾ ਸਭ ਦਾ ਧੰਨਵਾਦ। ਤੇ ਜ਼ਿੰਦਗੀ ਦੇ ਰੰਗਲੇ ਚਰਖੇ ਤੇ ਮੈਂ ਹੋਰ ਬੜੇ ਤੰਦ ਪਾਉਣੇ।
ਤੰਦ ਪਾਉਣੇ।
ਤੇ ਉੱਥੇ ਹੀ ਗੀਤਾ ਜੈਲਦਾਰ ਫਿਲਹਾਲ ਹਰਜੀਤ ਹਰਮਨ ਦੇ ਨਾਲ ਨਜ਼ਰ ਆਏ ਨੇ, ਦੋਵੇਂ ਗੋਲ ਗੱਪਿਆਂ ਦਾ ਆਨੰਦ ਮਾਣਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਸ ਵੀਡੀਓ ਦੇ ਵਿੱਚ ਗੀਤਾ ਜੈਲਦਾਰ ਹਰਜੀਤ ਹਰਮਨ ਦੇ ਲਈ ਗੋਲ ਗੱਪੇ ਤਿਆਰ ਕਰ ਰਹੇ ਨੇ, ਗੋਲ ਗੱਪਿਆਂ ਦੇ ਵਿੱਚ ਪਾਣੀ ਭਰਦੇ ਹੋਏ ਤੇ ਉਹਨਾਂ ਦੇ ਵਿੱਚ ਆਲੂ ਭਰਦੇ ਹੋਏ ਨਜ਼ਰ ਆ ਰਹੇ ਨੇ ਤੇ ਖਾਸ ਜਿਹੜੀ ਸੌਗਾਤ ਹੈ ਉਹ ਹਰਜੀਤ ਹਰਮਨ ਨੂੰ ਦਿੱਤੀ ਜਾ ਰਹੀ ਹੈ। ਹਾਲਾਂਕਿ ਜ਼ਰੂਰ ਦੱਸ ਦਈਏ ਕਿ ਇਸ ਖਾਸ ਮੌਕੇ ਉੱਤੇ ਹਰਜੀਤ ਹਰਮਨ ਦੇ ਘਰ ਆਏ ਹੋਏ ਸੀ ਗੀਤਾ ਜੈਲਦਾਰ, ਜਿੱਥੇ ਗੀਤਾ ਜੈਲਦਾਰ ਨੇ ਖੁਦ ਗੋਲ ਗੱਪੇ ਬਣਾ ਕੇ ਹਰਜੀਤ ਹਰਮਨ ਨੂੰ ਖਵਾਏ ਨੇ। ਸੋ ਬਹੁਤ ਸੋਹਣੀ ਵੀਡੀਓ ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਦੇਖੋ ਇਸ ਖੂਬਸੂਰਤ ਵੀਡੀਓ।
ਹੁਣ ਤੁਸੀਂ ਇਹ ਦੱਸੋ ਕਿ ਕਿੰਨੇ ਗੋਲ ਗੱਪੇ ਖਾਓਗੇ?
ਤੇ ਗੀਤਾ ਜੀ, ਪਹਿਲਾਂ ਵੀ ਮੈਂ ਤੁਹਾਡੀਆਂ ਉਹ ਦੇਖਦਾ ਰਹਿਣਾ ਸਨੈਪਚੈਟ ਜੋ ਵੀ ਹੈ ਨਾ, ਤੁਸੀਂ ਕੀ ਕੀ ਬਣਾਉਂਦੇ ਰਹਿੰਦੇ ਹੋ। ਪਰਸੋਂ ਕੜਾਹਾ ਜਿਹਾ ਚਾੜੀ ਬੈਠੇ ਸੀ ਤੇ ਅੱਜ ਚਲੋ ਮੈਨੂੰ ਵੀ
ਇਹ ਖਾਣ ਦਾ ਮੌਕਾ ਮਿਲੂਗਾ।
ਬਰਾਬਰ ਦੇ ਵੀਰ ਦਾ ਸੁਭਾਗ ਪ੍ਰਾਪਤ ਹੋਇਆ, ਨਾ ਛੋਟਾ ਨਾ ਵੱਡਾ।
ਓਹੋ,
ਤੇ ਅੱਜ ਹਾਂ,
ਪੋਡਕਾਸਟ ਵੀ ਚੱਲ ਪਿਆ ਲੱਗਦਾ।
ਪੋਡਕਾਸਟ ਚੱਲ ਪਿਆ।
ਤੇ ਮੇਰਾ ਇਹ ਸੁਭਾਗ ਹੈ
ਚੱਲ ਪੈਗ ਤਾਂ ਪਾ ਪਹਿਲਾਂ।
ਉਹ ਪ੍ਰਿੰਸ, ਪੈਗ ਨਹੀਂ ਅਸੀਂ ਪੀਂਦੇ, ਸਾਨੂੰ ਸਮੋਸੇ ਖਾ ਲੈਣ ਦੇ।
ਮੇਰਾ ਵੀ ਅੱਜ ਮੈਨੂੰ ਗੋਲ
ਆਹਾ, ਗੋਲ ਗੱਪੇ।
ਸਾਲੇ ਸਮੋਸੇ ਕਿੱਥੋਂ ਆ ਗਏ ਭੈਣ ਤੋਂ?
ਗੱਪੇ ਹੈ ਇਧਰੋਂ
ਅੱਛਾ, ਤੁਸੀਂ
ਇਹ
ਗੀਤਾ ਜਾਂਦਾ ਦਾ
ਗੋਲਗੱਪੇ ਵਾਲੇ ਹੀ ਆ?
ਹਰਜੀਤ ਭਾਈ ਨੂੰ ਗੋਲ ਗੱਪੇ ਖਿਲਾਉਣ ਲੱਗਾ।
ਇਹ ਸਭ ਕੁਝ ਸਿੱਖ ਕੇ ਜੀ। ਉਹ ਮੈਨੂੰ ਇੱਕ ਦਿਨ ਇੰਟਰਵਿਊ 'ਚ ਕਹਿੰਦੇ ਬਣਾ ਕੇ ਦਿਖਾਈ, ਮਾਮੇ ਨੂੰ ਤਾਂ ਚਾਹ ਆਉਂਦੀ ਹੈ ਕੱਲੀ।
ਤੇ ਬਾਕੀ ਦੀਆਂ ਚੀਜ਼ਾਂ ਸਿੱਖਣੀਆਂ ਕੀਤੀਆਂ ਜੈਲਦਾਰ ਕੋਲ ਚੱਲ ਜਾਓ।
ਤੇ ਯਾਰ ਹੁਣ ਮੈਂ ਇਹ ਗੋਲ ਗੱਪੇ ਦਾ ਘੱਟੋ ਘੱਟ ਸਿੱਖ ਕੇ ਜਾਊਂਗਾ,
ਸਿੱਧਾ ਹੀ ਮੂੰਹ ਚ ਪਾਉਣਾ,
ਖਾਣੇ।
ਮੈਂ ਖਾ ਕੇ ਦੱਸੂੰਗਾ
ਸਾਰੇ ਖਾਣਾ ਹੁਣ।
ਲਵ you. ਬਸ ਠੀਕ ਹੈ ਸਨੀ, ਹੋ ਗਿਆ। ਇਹ ਨਹੀਂ, ਦਹੀਂ ਦੀ ਲੋੜ ਆ। ਵੱਡੇ ਭਾਈ ਸਾਹਿਬ ਸਾਡੇ ਆਏ ਆ, ਐਡਾ ਸਾਡਾ ਫਰਜ਼ ਬਣਦਾ ਵੱਡੇ ਭਰਾ ਦਾ ਸੇਵਾ ਅਸੀਂ ਨਾ ਕਰੀ, ਹੋਰ ਕੌਣ ਕਰੂ?
ਮਾਣ ਤਾਨ ਨਹੀਂ ਕਰਨਾ ਤੇ ਹੋਰ ਕਿਹਨੇ ਕਰਨਾ?
ਹਾਂ, ਇੱਥੇ ਕਿਹੜਾ ਸਾਡੀ ਭਰਜਾਈ ਬੈਠੀ ਹੈ, ਬਾਹਰਲੇ ਮੁਲਕ, ਪਰਦੇਸੀ ਮੁਲਕ ਹੈ। ਕਿਉਂ ਜੀ? ਹੁਣ ਖਾ ਕੇ ਦੱਸੋ।
ਵੀ ਹੁਣ ਇਹ ਜ਼ਰੂਰ ਦੱਸਿਆ ਜਾਵੇ ਸਾਨੂੰ ਬਾਅਦ ਚ ਵੀ ਕਿਵੇਂ ਬਣਿਆ।
ਇਹ ਹਾਂ, ਮੈਂ ਬਾਅਦ ਦੱਸੂਗਾ ਪਹਿਲਾਂ।
ਇਹਦੇ ਬਾਰੇ ਡਿਟੇਲ ਚ ਪੁੱਛੂੰਗਾ ਮੈਂ।
ਹਾਂ, ਇਹ ਖਾ ਕੇ ਦੱਸਿਓ।
ਹੂੰ ਹੂੰ।
ਬਸ ਸਿਰਾ ਲਾਤਾ ਵੇ, ਪਾਸ ਹੋ ਗਿਆ ਹਲਵਾਈ, ਪਾਸ, ਹਲਵਾਈ ਪਾਸ ਹੋ ਗਿਆ, ਹਲਵਾਈ ਪਾਸ।
ਆ ਜਗਾੜ ਬੈਕ ਕਰਦਾ ਰਿਹਾ।
ਗੱਲ ਕਰਦੇ ਹਾਂ ਸੁਨੰਦਾ ਸ਼ਰਮਾ ਦੀ, ਤਾਂ ਸੁਨੰਦਾ ਸ਼ਰਮਾ ਇੱਕ ਵਾਰ ਫਿਰ ਤੋਂ ਲਾਈਵ ਹੋ ਚੁੱਕੀ ਹੈ ਤੇ ਇਸ ਵਾਰ ਉਹ ਸਾਰਿਆਂ ਨੂੰ ਆਲੂ ਦੇ ਪਰਾਂਠੇ ਖਾਣ ਦੀ ਅਪੀਲ ਕਰ ਰਹੀ ਹੈ। ਹਾਲਾਂਕਿ ਇੱਕ ਆਲੂ ਨਿਕਲਦਾ ਹੈ ਜੋ ਦਿਲ ਵਾਲੀ ਸ਼ੇਪ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਇਸ ਆਲੂ ਨੂੰ ਦਿਖਾਉਣ ਦੇ ਲਈ ਉਹ ਖਾਸ ਤੌਰ ਤੇ ਲਾਈਵ ਹੁੰਦੀ ਹੈ ਤੇ ਇਸ ਮੌਕੇ ਤੇ ਹੀ ਸਾਰਿਆਂ ਨੂੰ ਦੱਸਦੀ ਹੈ ਕਿ ਉਹ ਅੱਜ ਕਿਸ ਤਰ੍ਹਾਂ ਦੇ ਨਾਲ ਆਲੂ ਦੇ ਪਰਾਂਠੇ ਤਿਆਰ ਕਰ ਰਹੇ ਨੇ ਤੇ ਇਹੀ ਉਹਨਾਂ ਦਾ ਲਾਈਵ ਹੋਣ ਦਾ ਮਕਸਦ ਹੈ। ਹਾਲਾਂਕਿ ਇੱਕ ਚੰਗੇ ਸੁਨੇਹੇ ਦੇ ਨਾਲ ਸੁਨੰਦਾ ਸ਼ਰਮਾ ਹਰ ਕਿਸੇ ਦੇ ਸਾਹਮਣੇ ਨਜ਼ਰ ਆਉਂਦੀ ਹੈ, ਪਰ ਇਸ ਵਾਰ ਉਹ ਆਲੂ ਦੇ ਪਰਾਂਠਿਆਂ ਦੇ ਨਾਲ ਇਹ ਕਾਰਨ ਸੀ ਉਹਨਾਂ ਦਾ ਲਾਈਵ ਹੋਣ ਦਾ, ਜਿਸ ਕਰਕੇ ਸੁਨੰਦਾ ਸ਼ਰਮਾ ਲਾਈਵ ਹੁੰਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਉਹਨਾਂ ਨੇ ਆਪਣੇ ਸ਼ੈਫ ਦੇ ਨਾਲ ਇੰਟਰੋਡਿਊਸ ਕਰਵਾਇਆ ਹੈ ਕਿ ਇਹ ਜਿਹੜੇ ਨੇ ਅੱਜ ਆਲੂ ਦੇ ਪਰਾਂਠੇ ਬਣਾਉਣਗੇ ਤੇ ਉਹਨਾਂ ਦੀ ਕਿਚਨ ਸੰਭਾਲਣਗੇ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਕੀ ਹਾਲ ਨੇ? ਮੈਨੂੰ ਲੱਗਦਾ ਹੈ ਪਤਾ ਹੀ ਨਹੀਂ ਕਿੰਨੇ ਮਹੀਨੇ ਹੋ ਗਏ, ਮੈਂ ਕਿੰਨੇ ਮਹੀਨਿਆਂ ਬਾਅਦ ਅੱਜ ਲਾਈਵ ਆਈ ਹਾਂ। ਹੈਲੋ ਹੈਲੋ ਜੀ, ਹੈਲੋ, ਹਾਈ ਐਵਰੀਬਾਡੀ, ਕੀ ਹਾਲ ਨੇ? ਸਾਰੇ ਠੀਕ ਹੋ?
Oh wow, live ਆਉਣਾ is like a task, ਕਿਉਂਕਿ ਇੰਨਾ ਲਾਈਵ ਆ ਕੇ ਸਮਝ ਨਹੀਂ ਨਾ ਲੱਗਦੀ ਗੱਲਾਂ ਕੀ ਕਰੀਏ। ਬਟ ਮੈਂ ਅੱਜ ਬੜੀ ਖੁਸ਼ ਸੀ ਤੇ ਮੈਂ ਕਿਹਾ ਚਲੋ ਲਾਈਵ ਜਾਂਦੇ ਆ, ਗੱਲਾਂ ਬਾਤਾਂ ਕਰਦੇ ਆ ਸਾਰਿਆਂ ਦੇ ਨਾਲ। ਕਿਵੇਂ ਹੋ ਤੁਸੀਂ ਸੁਨੰਦਾ ਜੀ? ਮੈਂ ਬਿਲਕੁਲ ਠੀਕ ਆ ਜੀ, ਚੜ੍ਹਦੀ ਕਲਾ। ਤੁਸੀਂ ਦੱਸੋ ਕਿਵੇਂ ਹੋ, ਠੀਕ ਠਾਕ ਹੋ? Thank you so much जी। आप कैसी हैं? मैं बिल्कुल ठीक हूँ, आप बताएं, आप ठीक हैं? ਅੱਜ ਚੋਰੀ ਚੋਰੀ ਤੈਨੂੰ ਤੱਕਣਾ ਪਿਆ। ਚੋਰੀ ਕਿਉਂ, ਮੈਂ ਤਾਂ ਲਾਈਵ ਹੋਈ ਹਾਂ, ਸਾਰੇ ਐ ਖੁੱਲੇਆਮ ਤੱਕੀ ਜਾਓ। ਹੈਲੋ ਜੀ, ਹੈਲੋ ਹੈਲੋ। ਵਾਓ, ਲਾਈਵ ਆਉਣ ਦਾ ਵੀ ਆਪਣਾ ਹੀ ਇੱਕ ਮਜ਼ਾ ਵੀ ਹੈ, ਇੱਕ ਉਹ ਵੀ ਹੈ ਕਿ ਲਾਈਵ ਆ ਕੇ ਕੀ ਗੱਲਾਂ ਕਰੀਏ। Anyways, we are gonna make ਆਲੂ ਦੇ ਪਰਾਂਠੇ ਅੱਜ, ਹੈ ਨਾ?
हाँ।
आ जाओ शाकिर, हेलो बोल दो सबको।
हेलो बोल दो।
आ जाओ, आ जाओ रुकैया, ये सब देख रहे हैं हमें, हम हेलो बोलते हैं। हेलो बोलो ऐसे, हेलो।
हेलो।
ये है रुकैया, ये है शाकिर। शाकिर आगे आ जाओ, हेलो बोल दो, हेलो। और आज हमें मिला है आलू, दिल दिल वाला आलू।
आलू।
I don't understand Punjabi, but I like the way you talk. Yes, Mita. Yasmin. Oh, thank you, Yasmin. Thank you so much. आपका हेयर style अच्छा लग रहा है ना? So beautiful. Thank you. <laughs> ये हमें आलू मिला है जिसका दिल बना हुआ है और इसका भी दिल किसी ने तोड़ा हुआ है। सी कितनी चोटें लगी हैं इसके दिल को ना। दिल वाला आलू, यस, इसको फ्रेम करके रखेंगे हम लोग इसको। नहीं वो आज हम बना रहे हैं आलू का परांठा। ऐसे करते हैं, लाइव कुकिंग करते हैं आज। इधर बनाएंगे ना हम लोग, इधर ही बनाएंगे। ਅੱਜ ਤੁਹਾਨੂੰ ਆਲੂ ਦੇ ਪਰੌਂਠੇ ਖਵਾਵਾਂਗੇ। ਆਈ ਮੀਨ ਅਸੀਂ ਖਾਵਾਂਗੇ, ਤੁਸੀਂ ਦੇਖਿਓ ਆਲੂ ਦੇ ਪਰੌਂਠੇ ਸਾਨੂੰ ਖਾਂਦੇ ਹੋਏ। I'm so happy. I'm so happy. ਨਜ਼ਰ ਨਾ ਲੱਗ ਜੇ ਕਿਸੇ ਮਰ ਜਣੇ ਦੀ। ਕਿੱਦਾਂ ਹੋ ਬਾਦਸ਼ਾਹ? ਮੈਂ ਤਾਂ ਬਿਲਕੁਲ ਠੀਕ ਹੈ। ਮੈਨੂੰ ਇਹ ਆਲੂ ਚਾਹੀਦਾ ਨਾ, ਨਹੀਂ ਸੱਜਣਾ, ਨਹੀਂ, ਐ ਨਹੀਂ ਵੇ, ਨਹੀਂ, ਐ ਨਹੀਂ, ਇਹ ਤਾਂ ਸਾਨੂੰ ਕੁਦਰਤ ਨੇ ਦਿੱਤਾ ਹੈ। ਚੀਚੀ ਕਿੱਥੇ ਹੈ? ਚੀਚੀ ਮੰਮਾ ਦੇ ਕੋਲ ਹੈ ਘਰੇ। ਤੇ ਮੈਂ ਇਹਨੂੰ ਇੱਕ ਦੋ ਦਿਨ ਮਿਲੇ ਕਿ ਮੈਂ ਛੁੱਟੀ ਲੈ ਸਕਦੀ, ਸੋ ਮੈਂ ਛੁੱਟੀ ਲੈ ਕੇ ਐਂਡ ਇੱਥੇ ਆ ਗਈ, ਕਿਤੇ ਆਈ ਹੋਈ ਆ ਆਪਣੇ ਦੋਸਤਾਂ ਦੇ ਕੋਲ। ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਆਈ ਨੋ ਤੁਸੀਂ ਸਾਰੇ ਜਾਣੇ ਬੜੀ ਵੇਟ ਕਰ ਰਹੇ ਹੋ ਕਿ ਕਦੋਂ ਜਾ ਕੇ ਮੇਰਾ ਗਾਣਾ ਆਊਗਾ। ਆਈ ਨੋ ਬਹੁਤ ਲੇਟ ਹੋ ਗਏ ਹਾਂ ਐਂਡ ਕਿਸੇ ਚੰਗੇ ਕਾਰਨ ਕਰਕੇ, ਕਿਸੇ ਚੰਗੇ ਰੀਜ਼ਨ ਕਰਕੇ ਲੇਟ ਹੋਏ ਆ। ਜਦੋਂ ਤੁਸੀਂ ਕੁਝ ਚੰਗਾ ਬਣਾ ਰਹੇ ਹੋ, ਆਪਣੇ ਆਪ ਤੋਂ ਸਾਰਾ ਕੁਝ ਕਰ ਰਹੇ ਹੋ, it takes time, right? ਤੇ ਕੋਈ ਨਹੀਂ, ਥੋੜੀ ਲੇਟ ਹੋ ਜਾਓ, ਪਰ ਜਦੋਂ ਆਓ ਕਹਿੰਦੇ ਬੜੇ ਤਿਆਰੀ ਨਾਲ ਆਓ। ਸੋ ਬਹੁਤ ਸਾਰੇ ਗਾਣੇ ਮੈਂ ਤੁਹਾਡੇ ਸਾਰਿਆਂ ਲਈ ਬਣਾ ਰਹੀ ਹਾਂ ਐਂਡ
ਤੇ ਉੱਥੇ ਪੰਜਾਬੀ ਗਾਇਕ ਤੇ ਅਦਾਕਾਰ ਸ਼ੈਰੀ ਮਾਨ ਫਿਲਹਾਲ ਮੈਜੀਸ਼ੀਅਨ ਅਨਮੋਲ ਨੂੰ ਮਿਲੇ ਨੇ। ਤਾਂ ਮੈਜੀਸ਼ੀਅਨ ਅਨਮੋਲ ਤੇ ਨਾਲ ਹੀ ਸ਼ੈਰੀ ਮਾਨ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਅਨਮੋਲ ਜਿਹੜੇ ਸ਼ੈਰੀ ਮਾਨ ਦੇ ਫੋਨ ਦਾ ਪਾਸਵਰਡ ਦਾ ਪਤਾ ਲਗਾ ਲੈਂਦੇ ਨੇ ਤੇ ਜਿਵੇਂ ਹੀ ਸ਼ੈਰੀ ਮਾਨ ਦਾ ਪਾਸਵਰਡ ਉਹਨਾਂ ਦੇ ਸਾਹਮਣੇ ਆਉਂਦਾ ਹੈ ਤਾਂ ਸ਼ੈਰੀ ਮਾਨ ਖੁਦ ਸ਼ੌਕਡ ਰਹਿ ਜਾਂਦੇ ਨੇ। ਸੋ ਇਹ ਜ਼ਰੂਰ ਦੱਸ ਦਈਏ ਕਿ ਅਨਮੋਲ ਇੱਕ ਅਜਿਹੇ ਮੈਜੀਸ਼ੀਅਨ ਨੇ ਜੋ ਅਕਸਰ ਕਈ ਸਾਰੇ ਲੋਕਾਂ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਉਹਨਾਂ ਦੇ ਅੰਦਰਲੇ ਕਿੱਸੇ ਤੇ ਖੂਫੀਆ ਕਿੱਸੇ ਜਿਹੜੇ ਜੱਗ ਜ਼ਾਹਿਰ ਜ਼ਰੂਰ ਕਰਦੇ ਨੇ। ਤੇ ਇਸ ਵਾਰ ਮੁਲਾਕਾਤ ਜਿਹੜੀ ਹੈ ਅਨਮੋਲ ਦੇ ਵੱਲੋਂ ਸ਼ੈਰੀ ਮਾਨ ਦੇ ਨਾਲ ਕੀਤੀ ਗਈ ਹੈ। ਉਹਨਾਂ ਦੇ ਫੋਨ ਦਾ ਪਾਸਵਰਡ ਜਿਹੜਾ ਹੈ ਸਭ ਤੋਂ ਪਹਿਲਾਂ ਸ਼ੈਰੀ ਮਾਨ ਨੂੰ ਇਮੇਜਿਨ ਕਰਨ ਦੇ ਲਈ ਕਿਹਾ ਜਾਂਦਾ ਹੈ, ਪਰ ਸ਼ੈਰੀ ਮਾਨ ਖੁਦ ਬਲੀਵ ਨਹੀਂ ਕਰ ਪਾਉਂਦੇ ਕਿ ਇਸ ਤਰ੍ਹਾਂ ਵੀ ਕੁਝ ਹੋ ਸਕਦਾ ਹੈ। ਪਰ ਜਦੋਂ ਅਨਮੋਲ ਜਿਹੜੇ ਨੇ ਸ਼ੈਰੀ ਮਾਨ ਦੇ ਫੋਨ ਦਾ ਪਾਸਵਰਡ ਉਸ ਨੂੰ ਦੱਸ ਦਿੰਦੇ ਨੇ ਤਾਂ ਖੁਦ ਸ਼ੌਕਿੰਗ ਭਰੀ ਵੀਡੀਓ ਜਿਹੜੀ ਹੈ ਸ਼ੈਰੀ ਮਾਨ ਦੀ ਸਾਹਮਣੇ ਆਉਂਦੀ ਹੈ।
ਤੁਸੀਂ ਹੱਥ ਸਿੱਧਾ ਕਰ ਸਕਦੇ ਹੋ ਇਦਾਂ। ਇਮੇਜਿਨ ਕਰੋ ਇੱਥੇ ਭਾਬੀ ਜੀ ਆ ਰਹੇ ਆ ਤੁਹਾਡੇ ਵੱਲ ਤੁਰੇ ਤੁਰੇ, ਠੀਕ ਹੈ? ਭਾਬੀ ਜੀ ਆਉਂਦੇ ਆ ਤੇ ਉਹ ਤੁਹਾਨੂੰ ਕਹਿ ਰਹੇ ਆ ਵੀ ਆ ਜੀ ਤੁਹਾਡਾ ਫੋਨ ਤੁਸੀਂ ਭੁੱਲ ਗਏ ਸੀ, ਠੀਕ ਹੈ?
ਲਿਆਓ।
ਉਹ ਫੋਨ ਤੁਹਾਡੇ ਹੱਥ 'ਚ ਰੱਖਦੇ, ਫੋਨ ਫੜੋ, ਫੋਨ ਫੜੋ, ਠੀਕ ਹੈ?
ਹੈਂ?
ਹਾਂਜੀ, ਤੁਸੀਂ ਫੋਨ ਫੜਦੇ ਹੋ ਤੇ ਤੁਸੀਂ ਫੋਨ ਤੁਹਾਡਾ ਤੁਹਾਡੇ ਫੇਸ ਆਈਡੀ ਨਾਲ ਖੁੱਲ ਨਹੀਂ ਰਿਹਾ, ਹਨਾ?
ਅੱਛਾ,
ਤਾਂ ਤੁਸੀਂ ਉਹਦੇ 'ਚ ਪਾਸਵਰਡ ਐਂਟਰ ਕਰਦੇ ਨਹੀਂ, ਤੁਸੀਂ ਭਾਬੀ ਵੱਲ ਨਹੀਂ ਦੇਖਣਾ, ਕੋਈ ਚੱਕਰ ਨਹੀਂ।
ਨਹੀਂ, ਚੈੱਕ ਤਾਂ ਨਹੀਂ ਕੀਤਾ ਕੋਈ?
ਭਾਬੀ ਗਏ? ਨਹੀਂ ਨਹੀਂ ਨਹੀਂ, ਭਾਬੀ ਗਏ, ਭਾਬੀ ਗਏ, ਹਨਾ? ਤਾਂ ਤੁਹਾਡੇ ਫੋਨ ਜਿਹੜਾ ਹੈਗਾ ਤੁਹਾਡੇ ਹੱਥ ਤੇ ਹੈ ਤੇ ਤੁਸੀਂ ਅੰਗੂਠੇ ਨੂੰ ਉੱਤੇ ਥੱਲੇ ਕਰੋ ਐਦਾਂ, ਜਸਟ ਉਦਾਂ ਹੀ ਉੱਤੇ ਥੱਲੇ, ਤੁਹਾਡੇ ਪਾਸਵਰਡ ਬਾਰੇ ਨਾ ਸੋਚੋ, ਉਦਾਂ ਹੀ ਅੰਗੂਠੇ ਨੂੰ ਉੱਤੇ ਥੱਲੇ ਕਰੋ ਐਦਾਂ।
ਅੱਛਾ ਅੱਛਾ, ਲੈ।
Very good, very good. ਮੇਰੇ ਵੱਲ ਦੇਖੋ, ਮੈਂ ਇੱਕ ਵਾਰੀ ਰਿਵੀਲ ਕਰਨ ਦੀ ਕੋਸ਼ਿਸ਼ ਕਰ ਸਕਦਾ ਕਿਉਂਕਿ ਮੈਨੂੰ ਭਾਬੀ ਨੇ ਦੱਸਿਆ।
ਹਾਂ।
198286।
ਮੰਨ ਗਿਆ, ਮੰਨ ਗਏ।
ਤੇ ਉਤੇ ਹੀ ਆਰਨੇਤ ਫਿਲਹਾਲ ਲਾਈਵ ਸ਼ੋਅ ਦੇ ਵਿੱਚ ਨਜ਼ਰ ਆਏ ਨੇ। ਲਾਈਵ ਸ਼ੋਅ ਕਰਦੇ ਹੋਏ ਆਰਨੇਤ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰ ਰਹੀ ਹੈ, ਜਿਸ ਦੇ ਵਿੱਚ ਉਹ ਕਾਲੇ ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਲਾਈਵ ਸ਼ੋਅ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਆਰਨੇਤ ਦੇ ਲਾਈਵ ਸ਼ੋਅ ਨੂੰ ਜ਼ਰੂਰ ਉਡੀਕਿਆ ਜਾਂਦਾ ਹੈ ਤੇ ਇਸ ਦੇ ਵਿੱਚ ਸ਼ਾਮਲ ਹੋਣ ਦੀ ਹਰ ਕਿਸੇ ਦੀ ਇੱਛਾ ਜ਼ਰੂਰ ਹੁੰਦੀ ਹੈ। ਸੋ ਲੰਬੀ ਹੇਕ ਲੰਬੇ ਸੁਰ ਦੇ ਨਾਲ ਆਰਨੇਤ ਨੇ ਆਪਣੇ ਇਸ ਲਾਈਵ ਸ਼ੋਅ ਦੇ ਵਿੱਚ ਹਰ ਕਿਸੇ ਨੂੰ ਜ਼ਰੂਰ ਦੀਵਾਨਾ ਬਣਾਇਆ।
ਇੱਕ ਦੂਣੀ ਦੂਣੀ ਬਿੱਲੋ ਤਿੰਨ ਦੂਣੀ ਛੇ, ਮਿੱਤਰਾਂ ਦੀ ਰੀਸ ਕਿੱਥੋਂ ਕਰਨਗੇ? ਇੱਕ ਦੂਣੀ ਦੂਣੀ ਬਿੱਲੋ ਤਿੰਨ ਦੂਣੀ ਛੇ, ਮਿੱਤਰਾਂ ਦੀ ਰੀਸ ਕਿੱਥੋਂ ਕਰਨਗੇ? ਫੇਰ ਵੀ ਤਰੱਕੀ ਸੁੱਖ ਵੇਖੀ ਨਹੀਂ ਜਾਂਦੀ, ਜਾਓ ਲੈ ਕੇ ਮੰਗੇ ਬਾਣੀਏ ਤੋਂ ਪੀ ਲੋ ਸਾਰੇ। ਉਹ ਬੰਦੇ ਆ ਗਏ, ਬੰਦੇ ਆ ਗਏ, ਡਰ ਜਾਂਦੇ ਨੇ ਬਿੱਲੋ ਜਦੋਂ ਕਿਤੇ ਵੇਖ ਲੈਂਦੇ ਸੁਪਨਾ। ਯਾਰ ਨੂੰ ਡਰਾਉਂਦੇ ਬੰਦੇ ਉਹ ਵਧੀਆ ਨੀ ਜਿਹੜੇ ਹਾਲੇ ਤੱਕ ਅੱਕ ਜਾਂਦੇ। ਤੇਰੇ ਯਾਰ ਨੂੰ ਡਰਾਉਂਦੇ ਬੰਦੇ ਉਹ
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।